ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਜੀ ਵੀਹ ਜੁਲਾਈ ਦੋ ਹਜ਼ਾਰ ਚੌਵੀ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਸੈਟਲਾਈਟ ਇਮੇਜ ਦੇਖਾਂਗੇ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ ਜੀ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਜ਼ਰੂਰ ਲਿਖ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਇਲਾਕੇ ਦੇ ਹਾਲਾਤਾਂ ਦਾ ਪਤਾ ਲੱਗ ਸਕੇ। ਇਮੇਜ ਤੋਂ ਇੱਕ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇੱਕ ਸੱਤ ਅੱਠ ਵਜੇ ਤੋਂ ਬਾਅਦ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ ਜੀ, ਜੋ ਕਿ ਇਸ ਬੈਲਟ ਨੂੰ ਕਵਰ ਕਰਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਵਿੱਚ ਕਿਣਮਣ ਕਣੀ ਦੀਆਂ ਖਬਰਾਂ ਜਿਹੜੀਆਂ ਗੁਰਦਾਸਪੁਰ ਤੋਂ ਅੱਗੇ ਨਵਾਂ ਸ਼ਹਿਰ, ਹੁਸ਼ਿਆਰਪੁਰ, ਕੁਛ ਇਲਾਕਾ ਜੀ ਨੰਗਲ ਦਾ ਅਤੇ ਬਹੁਤਾ ਇਲਾਕਾ ਰੂਪਨਗਰ ਜ਼ਿਲ੍ਹੇ ਦਾ, ਕੁਛ ਇਲਾਕਾ ਲੁਧਿਆਣੇ ਜ਼ਿਲ੍ਹੇ ਦਾ ਅਤੇ ਪਟਿਆਲੇ ਜ਼ਿਲ੍ਹੇ ਦਾ ਇਸ ਦੇ ਵਿੱਚ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਗੱਲ ਕਰ ਲਈਏ ਸਿਸਟਮ ਕਿਵੇਂ ਦਾ ਹੈ, ਕਿੱਡੀ ਕੁ ਕਾਰਵਾਈ ਪਾ ਸਕਦਾ, ਉਹ ਤੁਹਾਨੂੰ ਅਸੀਂ ਰਡਾਰ ਸਿਸਟਮ ਰਾਹੀਂ ਦਿਖਾਉਂਦੇ ਹਾਂ ਜੀ। ਇੱਕ ਵਾਰੀ ਰਡਾਰ ਰਡਾਰ ਸਿਸਟਮ ਤੁਹਾਡੇ ਸਾਹਮਣੇ ਹੈ ਜੀ, ਜਿਹਦੇ ਵਿੱਚ ਇੱਕ ਸਿਸਟਮ ਜਿਹੜਾ ਬਣਦਾ ਹੋਇਆ ਸ਼ੁਰੂਆਤੀ ਟਾਈਮ ਦੇ ਵਿੱਚ ਹਿਮਾਚਲ ਅਤੇ ਉੱਤਰਾਖੰਡ ਵਿੱਚ ਬਣਦਾ ਦਿਖਾਈ ਦੇ ਰਿਹਾ, ਜੋ ਕਿ ਹੌਲੀ ਹੌਲੀ ਹੁਣ ਅੱਗੇ ਵੱਲ ਵੱਧਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਕਿ ਆਉਂਦੇ ਕੁਝ ਟਾਈਮ ਦੇ ਵਿੱਚ ਇਹ ਸਿਸਟਮ ਜਿਹੜਾ ਹੈ ਪੰਜਾਬ ਦੇ ਉਸ ਇਲਾਕੇ ਨੂੰ ਕਵਰ ਕਰੇਗਾ ਜੋ ਤੁਹਾਨੂੰ ਅਸੀਂ ਦੱਸਿਆ ਸੀ ਕਿ ਹੁਸ਼ਿਆਰਪੁਰ ਤੋਂ ਅੱਗੇ ਦੀ ਬੈਲਟ ਜਿਹੜੀ ਨੰਗਲ ਅਨੰਦਪੁਰ ਸਾਹਿਬ ਤੋਂ ਹੁੰਦੀ ਹੋਈ ਰੂਪਨਗਰ ਜ਼ਿਲ੍ਹੇ ਤੋਂ ਅੱਗੇ ਫਤਿਹਗੜ੍ਹ, ਕੁਰਾਲੀ, ਮੋਹਾਲੀ, ਮੋਰਿੰਡੇ ਨੂੰ ਕਵਰ ਕਰਦੀ ਹੈ। ਉਸ ਵਿੱਚ ਇਹ ਕਿਣਮਣ ਕਣੀ ਦੀਆਂ ਸੰਭਾਵਨਾਵਾਂ ਅੱਜ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਪਰ ਬਾਕੀ ਸਾਰੇ ਪੰਜਾਬ ਦੀ ਗੱਲ ਕਰੀਏ, ਮੌਸਮ ਖੁਸ਼ਕ ਅਤੇ ਸਾਫ਼ ਬਣਦਾ ਹੋਇਆ ਦਿਖਾਈ ਦੇ ਰਿਹਾ। ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੁੰਦੇ ਨੇ, ਉਹ ਲਗਾਤਾਰ ਅਲਰਟ ਹੁਣ ਕਿਤੇ ਨਾ ਕਿਤੇ ਨਾਕਾਮਯਾਬ ਦਿਖਾਈ ਦੇ ਰਹੇ ਨੇ। ਇਸ ਵਾਰ ਮੌਨਸੂਨ ਮੌਸਮ ਵਿਭਾਗ ਦੇ ਜੋ ਅਲਰਟ ਨੇ ਉਹ ਸਰਾਸਰ ਫੇਲ ਹੁੰਦੇ ਦਿਖਾਈ ਦੇ ਰਹੇ ਨੇ। ਲੋਕਾਂ ਦਾ ਵਿਸ਼ਵਾਸ ਮੌਸਮ ਵਿਭਾਗ ਤੋਂ ਉੱਠਦਾ ਹੋਇਆ ਦਿਖਾਈ ਦੇ ਰਿਹਾ। ਕੋਈ ਵੀ ਵੱਡਾ ਮੀਂਹ ਫਿਲਹਾਲ ਪੰਜਾਬ ਦੇ ਵਿੱਚ ਨਾ ਹੋਣ ਦੇ ਕਾਰਨ ਤਾਪਮਾਨ ਜਿਹੜੇ ਨੇ ਦੁਬਾਰਾ ਤੋਂ ਅਠੱਤੀ ਉਨਤਾਲੀ ਡਿਗਰੀ ਤੱਕ ਪਹੁੰਚ ਚੁੱਕੇ ਨੇ। ਹੁੰਮਸ ਵਰਗਾ ਮਾਹੌਲ ਹੈ ਜੀ, ਗਰਮੀ ਤੋਂ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ। ਪਰ ਫਿਰ ਵੀ ਮੌਸਮ ਵਿਭਾਗ ਵੱਲੋਂ ਜਿਹੜੇ ਅਲਰਟ ਨੇ ਇੱਕੀ ਅਤੇ ਬਾਈ ਤਰੀਕ ਦੇ ਦੁਬਾਰਾ ਤੋਂ ਜਾਰੀ ਹੋਏ ਨੇ ਕਿ ਇੱਕੀ ਬਾਈ ਤਰੀਕ ਨੂੰ ਦੁਬਾਰਾ ਤੋਂ ਸੰਘਣੇ ਮੀਂਹ ਹੋਣ ਦੀ ਉਮੀਦ ਹੈ। ਪਰ ਅਗਰ ਅੱਜ ਗੱਲ ਕਰੀਏ ਵੀਹ ਤਰੀਕ ਦੀ, ਤਾਂ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ, ਗਰਮੀ ਦਾ ਪ੍ਰਕੋਪ ਬਣਿਆ ਰਹੇਗਾ। ਕਿਸੇ ਤਰੀਕੇ ਤੋਂ ਵੀ ਪੰਜਾਬ ਦੀ ਜਨਤਾ ਨੂੰ ਗਰਮੀ ਤੋਂ ਰਾਹਤ ਅੱਜ ਦੇ ਦਿਨ ਮਿਲਦੀ ਦਿਖਾਈ ਨਹੀਂ ਦੇ ਰਹੀ। ਬਾਕੀ ਤੁਸੀਂ ਵੱਡੇ ਵੱਡੇ ਨਿਊਜ਼ ਚੈਨਲ 'ਤੇ ਜ਼ਰੂਰ ਦੇਖਿਆ ਹੋਵੇਗਾ ਕਿ ਅੱਜ ਮੀਂਹ ਪਵੇਗਾ, ਇੱਦਾਂ ਹੋਵੇਗਾ, ਵੈਸੇ ਹੋਵੇਗਾ, ਪਰ ਇਹੀ ਕੋਈ ਕਾਰਵਾਈ ਫਿਲਹਾਲ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਇਹ ਸੀ ਜੀ ਅੱਜ ਦੀ ਰਿਪੋਰਟ। ਬਾਕੀ ਦੁਪਹਿਰ ਦੀ ਅਪਡੇਟ ਅਤੇ ਸ਼ਾਮ ਦੀ ਅਪਡੇਟ ਅਸੀਂ ਆਪਣੇ ਚੈਨਲ 'ਤੇ ਦੁਬਾਰਾ ਤੋਂ ਨਵੀਂ ਵੀਡੀਓ 'ਚ ਲੈ ਕੇ ਆ ਜਾਵਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ ਜੀ, ਅਤੇ ਕੋਈ ਵੀ ਸੁਝਾਅ ਹੁੰਦਾ ਹੈ ਕਿਸੇ ਤਰੀਕੇ ਦਾ, ਤੁਹਾਡਾ ਸੁਜੈਸ਼ਨ ਹੁੰਦੀ ਹੈ ਜੀ, ਕਮੈਂਟ ਵਿੱਚ ਜ਼ਰੂਰ ਲਿਖ ਦਿਆ ਕਰੋ। ਆਪਣਾ ਵੀਰ ਸਮਝ ਕੇ, ਆਪਣਾ ਭਰਾ ਸਮਝ ਕੇ ਤੁਸੀਂ ਕੁਛ ਵੀ ਕਮੈਂਟ ਬਾਕਸ ਵਿੱਚ ਸਲਾਹ ਦੇ ਸਕਦੇ ਹੋ। ਬਾਕੀ ਜੋ ਵੀ ਹੋਵੇਗਾ ਚੈਨਲ ਦੇ ਉੱਪਰ ਵੀਡੀਓ ਨਵੀਂ ਆ ਜਾਵੇਗੀ ਜਲਦ ਤੋਂ ਜਲਦ। ਉਦੋਂ ਤੱਕ ਬਣੇ ਰਹੋ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।